haryana ਦੀ ਨਵੀਂ ਬਣੀ ਵਿਧਾਨ ਸਭਾ ਦਾ ਪਹਿਲਾ session ਅੱਜ ਤੋਂ ਸ਼ੁਰੂ ਹੋਣ ਜਾ ਰਿਹਾ ਹੈ। haryana ਵਿਧਾਨ ਸਭਾ ਇਜਲਾਸ ਅੱਜ ਤੋਂ ਸ਼ੁਰੂ ਹੋ ਕੇ ਪੰਜ ਨਵੰਬਰ ਤੱਕ ਚੱਲੇਗਾ। ਇਜਲਾਸ 'ਚ ਸਭ ਤੋਂ ਪਹਿਲਾਂ speaker ਤੇ ਡਿਪਟੀ speaker ਦੀ ਚੋਣ ਕੀਤੀ ਜਾਏਗੀ। ਕਈ ਨਾਮ ਸਾਹਮਣੇ ਜ਼ਰੂਰ ਨੇ, ਪਰ ਕਿਸ ਨਾਮ ਤੇ ਮੋਹਰ ਲੱਗੇਗੀ ਇਹ ਵਿਧਾਨ ਸਭਾ session ਦੌਰਾਨ ਹੀ ਪਤਾ ਚੱਲ ਪਾਏਗਾ। ਉਸ ਤੋਂ ਬਾਅਦ ਵਿਧਾਇਕ ਸਹੁੰ ਚੁੱਕਣਗੇ। speaker ਵਜੋਂ ਜਗਾਧਰੀ ਤੋਂ ਵਿਧਾਇਕ ਕੰਵਲਪਾਲ ਗੁੱਜਰ ਅਤੇ ਪੰਚਕੁਲਾ ਤੋਂ ਵਿਧਾਇਕ ਗਿਆਨਚੰਦ ਗੁਪਤਾ ਦਾ ਨਾਮ ਸਾਹਮਣੇ ਆ ਰਿਹਾ ਹੈ। ਡਿਪਟੀ speaker ਦੇ ਲਈ ਕ੍ਰਿਸ਼ਨ ਲਾਲ ਦੇ ਨਾਮ ਤੇ ਚਰਚਾ ਹੋ ਰਹੀ ਹੈ, ਪਰ ਨਾਵਾਂ ਤੇ ਮੋਹਰ ਇਜਲਾਸ ਦੇ ਦੌਰਾਨ ਹੀ ਲੱਗੇਗੀ। ਵਿਧਾਨ ਸਭਾ ਦਾ ਇਹ session ਅੱਜ ਤੋਂ ਸ਼ੁਰੂ ਹੋ ਰਿਹਾ ਹੈ। ਪੰਜ ਨਵੰਬਰ ਤੱਕ ਇਹ session ਇਸੇ ਤਰ੍ਹਾਂ ਚੱਲੇਗਾ। ਇਸ ਵਾਰ ਵਿਰੋਧੀ ਧਿਰ ਦੇ ਰੂਪ ਦੇ ਵਿੱਚ ਇਨੈਲੋ ਸਾਹਮਣੇ ਰਹੇਗੀ haryana ਸਰਕਾਰ ਦੇ। haryana ਸਰਕਾਰ ਦੇ ਵਿੱਚ ਅਹਿਮ ਗੱਲ ਹੈ ਕਿ ਇਸ ਵਾਰ ਮੁੱਖ ਮੰਤਰੀ ਬਣੇ ਨੇ ਬੀਜੇਪੀ ਦੇ ਮਨੋਹਰ ਲਾਲ ਖੱਟੜ ਅਤੇ ਮਨੋਹਰ ਲਾਲ ਬਤੌਰ ਮੁੱਖ ਮੰਤਰੀ ਇਜਲਾਸ ਦਾ ਹਿੱਸਾ ਬਣਨ ਜਾ ਰਹੇ ਨੇ।
haryana ਦੀ ਵਿਧਾਨ ਸਭਾ ਦੇ speaker ਅਤੇ ਡਿਪਟੀ speaker ਕੌਣ ਹੋਣਗੇ, ਇਸ ਨੂੰ ਲੈ ਕੇ ਚਰਚਾਵਾਂ ਗਰਮ ਨੇ। ਰਾਜਨੀਤੀ ਚਰਚਾਵਾਂ ਹੋ ਰਹੀਆਂ ਨੇ, ਮੀਡੀਆ 'ਚ ਚਰਚਾਵਾਂ ਹੋ ਰਹੀਆਂ ਨੇ। speaker ਨੂੰ ਲੈ ਕੇ ਜੋ ਚਰਚਾ ਚੱਲ ਰਹੀ ਹੈ, ਉਸ ਦੇ ਅੰਦਰ ਜਗਾਧਰੀ ਤੋਂ ਜੋ ਵਿਧਾਇਕ ਨੇ ਕੰਵਰਪਾਲ ਗੁੱਜਰ, ਉਹਨਾਂ ਦਾ ਨਾਂ ਸਭ ਤੋਂ ਅੱਗੇ ਚੱਲ ਰਿਹਾ। ਉਸ ਤੋਂ ਬਾਅਦ ਪੰਚਕੂਲਾ ਤੋਂ ਵਿਧਾਇਕ ਨੇ ਗਿਆਨ ਚੰਦ ਗੁਪਤਾ, ਉਹਨਾਂ ਦਾ ਨਾਮ ਵੀ ਚੱਲ ਰਿਹਾ। ਇਸ ਦੇ ਨਾਲ ਹੀ ਹੋਰ ਕਈ ਨਾਮ ਚਰਚਾ 'ਚ ਨੇ, ਪਰ ਮੋਹਰ ਕਿਸ ਤੇ ਲੱਗੇਗੀ ਉਹ ਵਿਧਾਨ ਸਭਾ ਦੇ ਅੰਦਰ ਤੈਅ ਹੋਏਗਾ। ਇਸ ਤੋਂ ਇਲਾਵਾ ਦੂਜਾ ਜਿਹੜਾ ਨਾਂ ਹੈਗਾ ਉਹ ਡਿਪਟੀ speaker ਦੇ ਲਈ ਜਗਾ ਸਰਾਣਾ ਤੋਂ ਜਿਹੜੇ ਵਿਧਾਇਕ ਨੇ ਕ੍ਰਿਸ਼ਨ ਲਾਲ ਪੰਵਾਰ, ਉਹਨਾਂ ਦਾ ਨਾਂ ਚੱਲ ਰਿਹਾ ਹੈਗਾ। ਕਈ ਨਾਵਾਂ ਦੇ ਉੱਤੇ ਚਰਚਾ ਹੋ ਰਹੀ ਹੈਗੀ। ਵਿਧਾਨ ਸਭਾ ਦੇ ਅੰਦਰ ਇਹ ਤੈਅ ਹੋਏਗਾ, ਆਲ ਪਾਰਟੀ ਮੀਟਿੰਗ ਦੇ ਅੰਦਰ ਇਹ ਤੈਅ ਕੀਤਾ ਗਿਆ ਹੋਏਗਾ ਬੀਜੇਪੀ ਦੇ ਅੰਦਰ। ਪਰ ਫਿਲਹਾਲ ਜੋ ਪਹਿਲਾ ਵਿਧਾਨ ਸਭਾ ਦਾ session ਉਹ ਸ਼ੁਰੂ ਹੋਣ ਜਾ ਰਿਹਾ ਔਰ ਅਹਿਮ ਭੂਮਿਕਾ speaker ਅਤੇ ਡਿਪਟੀ speaker ਦੀ ਹੁੰਦੀ ਹੈ, ਕਿਸ ਨੂੰ ਟਾਈਮ ਦੇਣਾ, ਕਿਸ ਨੂੰ ਕਿੰਨਾ ਸਮਾਂ ਦੇਣਾ, ਕਿਸ ਨੂੰ ਨਹੀਂ ਦੇਣਾ ਔਰ ਕਿਸ ਤਰ੍ਹਾਂ ਵਿਧਾਨ ਸਭਾ ਚੱਲਣੀ ਹੈ। ਔਰ ਪਿਛਲੇ ਸਮੇਂ ਜਿਸ ਤਰ੍ਹਾਂ ਵਿਧਾਨ ਸਭਾ ਚੱਲਦੀ ਰਹੀ, ਉਹ ਤੇ ਸਵਾਲ ਖੜੇ ਹੁੰਦੇ ਰਹੇ, speaker ਦੇ ਖਿਲਾਫ ਨਾਅਰੇਬਾਜ਼ੀਆਂ ਹੁੰਦੀਆਂ ਰਹੀਆਂ ਕਿ speaker ਨਿਰਪੱਖ ਭੂਮਿਕਾ ਨਹੀਂ ਨਿਭਾਉਂਦੇ। ਹਾਲਾਂਕਿ ਹਰ ਵਿਰੋਧੀ ਧਿਰ ਦਾ ਇਹ ਇਤਰਾਜ਼ ਹੁੰਦਾ ਕਿ speaker ਦੀ ਭੂਮਿਕਾ ਜਿਹੜੀ ਉਹ ਨਿਰਪੱਖ ਨਹੀਂ ਹੁੰਦੀ, ਕਿਤੇ ਨਾ ਕਿਤੇ ਪਾਰਟੀ ਨਾਲ ਮਿਲ ਕੇ ਚੱਲਦੇ ਨੇ। ਹਾਲਾਂਕਿ speaker ਜਿਹੜੇ ਵੀ ਹੋਣ, ਜਾਂ ਚਾਹੇ ਲੋਕ ਸਭਾ ਦੇ ਹੋਣ, ਵਿਧਾਨ ਸਭਾ ਦੇ ਹੋਣ, ਉਹ ਹਮੇਸ਼ਾ ਕਹਿੰਦੇ ਨੇ ਕਿ ਡੈਮੋਕ੍ਰੇਸੀ ਦੇ ਅੰਦਰ ਸਭ ਨੂੰ ਬਰਾਬਰ ਦੇ ਅਧਿਕਾਰ ਦਿੱਤੇ ਜਾਂਦੇ ਨੇ। ਪਰ ਜਦੋਂ ਇਹ session ਸ਼ੁਰੂ ਹੋਏਗਾ ਔਰ ਕੱਲ ਨੂੰ ਇਹ ਪਤਾ ਲੱਗ ਜਾਏਗਾ ਕਿ ਕਿਸ ਤਰ੍ਹਾਂ ਹਰਿਆਣੇ ਦੀ ਵਿਧਾਨ ਸਭਾ ਹੁਣ ਨਵੀਂ ਰੂਪਰੇਖਾ ਨਾਲ ਚੱਲਦੀ ਆ ਜਾਂ ਨਵੇਂ ਵਿਚਾਰਾਂ ਨਾਲ ਚੱਲਦੀ ਆ, ਜਾਂ ਜਿਸ ਤਰ੍ਹਾਂ ਬਦਲਾਅ ਦੀ ਗੱਲ ਕੀਤੀ ਜਾਂਦੀ ਹੈ ਰਾਜਨੀਤੀ ਦੇ ਅੰਦਰ, ਸੋਸ਼ਲ ਟਰਾਂਸਫਾਰਮੇਸ਼ਨ ਦੀ ਗੱਲ ਹੁੰਦੀ ਹੈ ਹਰਿਆਣੇ ਦੀ ਰਾਜਨੀਤੀ 'ਚ, ਕੀ ਉਹ ਵਿਧਾਨ ਸਭਾ ਦੇ ਅੰਦਰ ਨਜ਼ਰ ਆਏਗੀ, ਇਹ haryana ਵਿਧਾਨ ਸਭਾ ਦਾ session ਦੱਸੇਗਾ। Yadvinder Singh, A B P Sanjha, Chandigarh.